ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਜਦੋਂ ਕੋਈ ਕੁਦਰਤੀ ਵਰਤਾਰਾ ਵਾਪਰਦਾ ਹੈ ਤਾਂ ਉਹਨੂੰ ਕੋਈ ਰੋਕ ਨਹੀਂ ਸਕਦਾ। ਉਹਨੇ ਜਿੰਨਾ ਕੁ ਕੁਛ ਕੋਈ ਨੁਕਸਾਨ ਜਾਂ ਕੋਈ ਕੁਛ ਕਰਨਾ ਹੁੰਦਾ, ਉਹ ਹੋ ਕੇ ਰਹਿਣਾ ਹੁੰਦਾ। ਇਹ ਜਿਹੜਾ ਇਹ ਨੁਕਸਾਨ ਜਿਹੜੀ ਜਗ੍ਹਾ 'ਤੇ ਹੋਇਆ ਗਾ, ਇਹ ਆਪਣੇ ਰਾਜਸਥਾਨ ਦਾ ਬੀਕਾਨੇਰ ਸ਼ਹਿਰ ਦਾ ਪਿੰਡ ਹੈ ਸਹਿਸਰਾ। ਸਹਿਸਰਾ ਪਿੰਡ ਦੇ ਵਿੱਚ ਇਹ 2-3 ਵਿੱਘੇ ਦੇ ਕਰੀਬ ਜ਼ਮੀਨ ਹੈ ਜਿਹੜੀ ਲਗਾਤਾਰ ਮਿੱਟੀ ਦੇ ਵਿੱਚ ਧੱਸਦੀ ਜਾ ਰਹੀ ਹੈ ਅਤੇ ਇੱਥੇ ਧਾਰਾ 144 ਲਾਗੂ ਹੋਈ ਹੋਈ ਹੈ ਵੀ ਮਿੱਟੀ ਧੱਸਣ ਕਰਕੇ ਕਈ ਵਾਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ, ਤਾਂ ਕਰਕੇ ਇੱਥੇ ਇਕੱਠ ਵੀ ਨਹੀਂ ਹੋਣ ਦਿੰਦੇ ਅਤੇ ਪੁਲਿਸ ਵੀ ਲੱਗੀ ਹੋਈ ਹੈ ਵੀ ਇਹ ਤੋਂ ਮਿੱਟੀ ਤੋਂ ਲੋੜੀ ਲੋਕਾਂ ਨੂੰ ਬਹੁਤ ਜ਼ਿਆਦਾ ਦੂਰ ਹੀ ਰੋਕਦਾ। ਜਿਹੜੇ ਲੋਕ ਨੇਗੇ ਉਹ ਦੱਸਦੇ ਸੀ ਵੀ ਜਿਹੜਾ ਇਹ ਟਿੱਬਾ ਹੈਗਾ ਇਹ ਬਹੁਤ ਜ਼ਿਆਦਾ ਵੱਡਾ ਅਤੇ ਬਹੁਤ ਜ਼ਿਆਦਾ ਉੱਚਾ ਸੀਗਾ। ਤੁਸੀਂ ਦੇਖ ਲਓ ਵੀ ਹੁਣ ਇੰਨੀ ਮਿੱਟੀ ਇਹ ਲਗਾਤਾਰ ਧਰਤੀ ਦੇ ਵਿੱਚ ਧੱਸ ਗਈ, ਕਰੀਬ 150-200 ਫੁੱਟ ਤਾਂ ਡੂੰਘਾ ਇਹ ਚਲਾ ਗਿਆ, ਇੰਨਾ ਹੀ ਇਹ ਟਿੱਬਾ ਉੱਚਾ ਸੀਗਾ ਵੀ ਕਿੰਨੀ ਮਿੱਟੀ ਧਰਤੀ ਦੇ ਵਿੱਚ ਧੱਸ ਗਈ। ਹੁਣ ਇਹਦੇ ਧੱਸਣ ਦੇ ਕਾਰਨ ਕੀ ਹੈ ਕਹਿ ਸਕਦੇ ਹਾਂ ਆਪਾਂ ਇਹਦੇ, ਜਿਹੜਾ ਉੱਥੇ ਆਪਣਾ ਐਡਮਿਨਿਸਟ੍ਰੇਟਿਵ ਹੈ ਜਾਂ ਲੋਕਲ ਮਹਿਕਮੇ ਵਾਲੇ ਨੇ, ਉਹਨਾਂ ਦਾ ਕਹਿਣਾ ਗਾ ਵੀ ਧਰਤੀ ਦੇ ਵਿੱਚ ਪਾਣੀ ਹੈ ਜਿਹੜਾ ਲਗਾਤਾਰ ਨੀਚੇ ਜਾ ਰਿਹਾ, ਨੀਚੇ ਜਾਣ ਕਰਕੇ ਵੀ ਜਿਹੜੀ ਕੋਈ ਪੱਤਣ ਵਾਲੀ ਪਾਣੀ ਕਣੀਓ ਖਾਲੀ ਹੋ ਗਈ, ਵੀ ਇਹ ਮਿੱਟੀ ਧੱਸ ਕੇ ਜਿਹੜੀ ਉਹਦੇ ਵਿੱਚ ਚਲੀ ਗਈ, ਤਾਂ ਕਰਕੇ ਇਹ ਮਿੱਟੀ ਉਰੋਂ ਧੱਸ ਕੇ ਇੰਨੀ ਨੀਚੇ ਚੱਲ ਗਈ। ਜਿਹੜੇ ਉੱਥੇ ਲੋਕਲ ਲੋਕ ਨੇ ਉਹਨਾਂ ਦਾ ਕਹਿਣਾ ਗਾ ਵੀ ਇਹ ਕੁਦਰਤ ਦਾ ਪ੍ਰਕੋਪ ਹੈ, ਕਿਉਂਕਿ ਇੱਥੇ ਬਹੁਤ ਸਮਾਂ ਪਹਿਲਾਂ ਬਾਬਾ ਕਾਲ ਭੈਰੋ ਨਾਥ ਦਾ ਮੰਦਰ ਸੀਗਾ। ਉਹ ਮੰਦਰ ਪੁਰਾਣੇ ਟਾਈਮਾਂ ਦੇ ਵਿੱਚ ਜਾਂ ਤਾਂ ਉੱਥੋਂ ਇਹ ਗੱਲ ਹਜੇ ਕਲੀਅਰ ਨਹੀਂ ਹੋਈ ਵੀ ਇੱਥੋਂ ਚੱਕਤਾ ਸੀਗਾ ਜਾਂ ਉਹ ਮੰਦਰ ਢਹਿ ਗਿਆ ਸੀਗਾ, ਅਤੇ ਇਹਦੇ ਨੇੜੇ ਹੀ ਮਾਤਾ ਕਾਲੀ ਦਾ ਮੰਦਰ ਹੈਗਾ। ਵੀ ਉਹ ਕਹਿੰਦੇ ਵੀ ਉਹ ਮੰਦਰ ਉਰੋਂ ਵੀ ਢਹਿਣ ਕਰਕੇ ਵੀ ਇਹ ਹੈ ਜਿਹੜਾ ਪ੍ਰਕੋਪ ਕੁਦਰਤ ਨੇ ਕੀਤਾ ਹੈਗਾ, ਵੀ ਉਹ ਯਾਦ ਕਰਾ ਰਹੀ ਹੈ ਪਰ ਕੁਦਰਤ ਵੀ ਭਾਈ ਉਰੇ ਬਾਬਾ ਕਾਲ ਭੈਰੋ ਨਾਥ ਦਾ ਮੰਦਰ ਸੀਗਾ, ਵੀ ਉਰੇ ਮੰਦਰ ਤੁਸੀਂ ਦੁਬਾਰੇ ਬਣਵਾਓ, ਵੀ ਤੁਸੀਂ ਮੰਦਰ ਇਹ ਬਣਵਾਇਆ ਨਹੀਂ, ਉਰੇ ਪਹਿਲਾਂ ਮੰਦਰ ਸੀਗਾ। ਹੁਣ ਜਿਹੜੀ ਸਰਕਾਰ ਹੈ, ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ ਵੀ ਜਿਹੜਾ ਉਰੇ ਬਾਬਾ ਕਾਲ ਭੈਰੋ ਨਾਥ ਦਾ ਪਹਿਲਾਂ ਮੰਦਰ ਹੀ ਬਣਵਾਇਆ ਜਾਊਗਾ। ਉਹ ਕਹਿੰਦੇ ਵੀ ਮੰਦਰ ਬਣਵਾਉਣ ਤੋਂ ਬਾਅਦ ਹੀ ਜਿਹੜਾ ਇਸ ਮਿੱਟੀ ਨੂੰ ਹੈਗਾ ਵੀ ਇਹਦਾ ਕੀ ਕੀਤਾ ਜਾਵੇ ਜਾਂ ਪੂਰੀ ਇਹਦੀ ਜਾਂਚ ਹੋਊਗੀ ਵੀ ਇਹ ਕਿਉਂ ਧਰਤੀ ਦੇ ਵਿੱਚ ਧੱਸੀ ਹੈ ਜਾਂ ਇਹਦੇ ਕੀ ਕਾਰਨ ਨੇ, ਕਿਉਂਕਿ ਅਜੇ ਉਹ ਵੇਟ ਕਰ ਰਹੇ ਨੇ ਵੀ ਮਿੱਟੀ ਇਹ ਧੱਸਣੀ ਬੰਦ ਹੋ ਜੇ, ਇਹ ਤੋਂ ਬਾਅਦ ਫਿਰ ਇਹਦੇ ਵਿੱਚ ਮਿੱਟੀ ਪਾ ਕੇ ਇਹਨੂੰ ਟੋਏ ਨੂੰ ਭਰਨਗੇ ਜਾਂ ਕੁਛ ਵੀ ਇਹਦਾ ਕਰਨਗੇ, ਪਰ ਹਜੇ ਉਹ ਇਸ ਚੀਜ਼ ਦੀ ਵੇਟ ਕਰ ਰਹੇ ਨੇ। ਪਰ ਉਹ ਕਹਿੰਦੇ ਵੀ ਪਹਿਲਾਂ ਅਸੀਂ ਵੀ ਮੰਦਰ ਬਣਵਾਵਾਂਗੇ, ਮੰਦਰ ਬਣਵਾਉਣ ਤੋਂ ਬਾਅਦ ਹੀ ਇਸ ਮਿੱਟੀ 'ਤੇ ਕੋਈ ਕਾਰਵਾਈ ਹੈ ਜਿਹੜੀ ਉਸ ਤਰੀਕੇ ਦੀ ਕੋਈ ਜਾਂਚ ਦੀ ਜਾਂ ਕੋਈ ਐਵੇਂ ਉਹ ਕਰਵਾਉਣਗੇ। ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਪੇਜ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਦੋਸਤੋ। ਅੱਗੇ ਤੋਂ ਵੀ ਇਹੀਆਂ ਜਿਹੀਆਂ ਵਧੀਆ ਵੀਡੀਓ ਦੇਖਣ ਵਾਸਤੇ ਸਾਡੇ ਪੇਜ 'ਤੇ ਆਉਂਦੇ ਰਹੋ, ਪੇਜ ਨੂੰ ਫੋਲੋ ਕਰੋ।